ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਧੋਤੀ ਸਲਵਾਰ ਦੀ ਕਟਿੰਗ ਬਾਰੇ ਦੱਸਾਂਗੇ। ਇਹ ਆਪਾਂ ਇੱਕ ਤੋਂ ਦੋ ਸਾਲ ਦੀ ਗੁੜੀਆ ਦੀ ਧੋਤੀ ਸਲਵਾਰ ਬਣਾ ਰਹੇ ਹਾਂ। ਇਸ ਤਰ੍ਹਾਂ ਆਪਾਂ ਇਹ ਕੱਪੜਾ ਲਿਆ ਅਤੇ ਇਹਨੂੰ ਆਪਾਂ ਇਸ ਤਰ੍ਹਾਂ ਟ੍ਰਿੰਗਲ ਸ਼ੇਪ 'ਚ ਫੋਲਡ ਕਰ ਲੈਣਾ ਹੈ। ਇਹ ਜਿਹੜੀ ਇੱਧਰੋਂ ਖੁੱਲੀ ਸਾਈਡ ਹੈ, ਇੱਧਰ ਆਪਾਂ ਇਹਦੇ ਆਸਣ ਅਤੇ ਪੌਂਚੇ ਵਾਲੀ ਸਾਈਡ ਬਣਾਵਾਂਗੇ। ਇੱਧਰੋਂ ਆਪਣੀ ਸਾਈਡ ਆ ਜਾਊਗੀ ਇਸ ਤਰ੍ਹਾਂ। ਇੱਧਰੋਂ ਆਪਾਂ ਪੌਂਚਿਆਂ ਵਾਲੀ ਸਾਈਡ ਤੋਂ ਇਸ ਤਰ੍ਹਾਂ ਆਪਾਂ ਚਾਰ ਤੋਂ ਲੈ ਕੇ ਸਾਢੇ ਚਾਰ ਤੱਕ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਅਤੇ ਇੱਧਰਲੀ ਸਾਈਡ ਤੋਂ ਆਪਾਂ ਆਸਣ ਲਵਾਂਗੇ ਪੰਜ ਤੋਂ ਸਾਢੇ ਪੰਜ, ਡੇਢ ਇੰਚ ਦੀ ਆਪਾਂ ਗਲਾਈ ਪਾਵਾਂਗੇ। ਇਸ ਤਰ੍ਹਾਂ। ਅਤੇ ਇੱਧਰਲੀ ਸਾਈਡ ਤੋਂ ਆਪਾਂ ਇੱਕ ਇੰਚ ਦਾ ਨਿਸ਼ਾਨ ਲਾਵਾਂਗੇ, ਇੱਥੋਂ ਕਟਾਈ ਕਰਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹ ਨਿਸ਼ਾਨਾਂ ਤੋਂ ਇਹਦੀ ਕਟਾਈ ਕਰਾਂਗੇ। ਇਹ ਆਸਣ ਵਾਲੀ ਸਿਲਾਈ ਲਾ ਕੇ ਹੁਣ ਆਪਾਂ ਵਲ ਪਾਵਾਂਗੇ। ਇਹ ਵਲ ਆਪਾਂ ਆਸਣ ਤੋਂ ਨਹੀਂ ਪਾਉਣੇ ਹੁੰਦੇ। ਇਹ ਜਿਹੜਾ ਆਪਾਂ ਸਾਈਡ ਤੇ ਨਿਸ਼ਾਨ ਲਾਇਆ ਹੁੰਦਾ ਇੱਕ ਇੰਚ ਦਾ ਅਤੇ ਉੱਥੋਂ ਆਪਾਂ ਕਟਾਈ ਕਰੀ ਹੁੰਦੀ ਹੈ, ਉੱਥੋਂ ਵਲ ਪਾਉਣੇ ਹੁੰਦੇ ਆ। ਇੱਧਰੋਂ ਆਪਾਂ ਵਲ ਇੱਧਰ ਨੂੰ ਪਾਉਣੇ ਆ ਅਤੇ ਇੱਧਰੋਂ ਆਪਾਂ ਇੱਧਰ ਨੂੰ ਇਸ ਤਰ੍ਹਾਂ ਵਲ ਪਾਉਣੇ ਹੁੰਦੇ ਆ। ਨਿਸ਼ਾਨੀ ਲਾ ਲੈਣੀ ਆ ਆਪਾਂ, ਦੋਨੇ ਸਾਈਡਾਂ ਤੇ ਇੱਕੋ ਜਿਹੇ ਵਲ ਪਾਉਣੇ ਹੁੰਦੇ ਆ। ਇਸ ਤਰ੍ਹਾਂ। ਹੁਣ ਆਪਾਂ ਇੱਧਰੋਂ ਇੱਧਰ ਨੂੰ ਵਲ ਪਾਵਾਂਗੇ ਇੱਥੋਂ ਇਸ ਤਰ੍ਹਾਂ।
ਇਸੇ ਤਰ੍ਹਾਂ ਆਪਾਂ ਦੇਖੋ, ਇਹ ਵਲ ਆਪਾਂ ਇਸ ਤਰ੍ਹਾਂ ਪਾਉਣੇ ਹੁੰਦੇ ਨੇ ਦੋਨੇ ਸਾਈਡਾਂ ਤੋਂ। ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਪਾਵਾਂਗੇ। ਇਹ ਆਪਾਂ ਦੂਸਰੀ ਸਾਈਡ ਵੀ ਉਸੇ ਤਰ੍ਹਾਂ ਹੀ ਵਲ ਪਾ ਲਏ ਹੈ। ਹੁਣ ਆਪਾਂ ਪੌਂਚਿਆਂ ਵਾਲੀ ਆਸਣ ਵਾਲੀ ਟੇਢੀ ਸਿਲਾਈ ਲਗਾਵਾਂਗੇ। ਇਹ ਇੱਥੋਂ ਆਪਾਂ ਜਿੱਥੋਂ ਕੱਟ ਲਾਇਆ ਹੁੰਦਾ ਹੈ, ਇਹ ਸਿਲਾਈ ਆਪਾਂ ਉੱਥੋਂ ਸ਼ੁਰੂ ਕਰਨੀ ਹੁੰਦੀ ਹੈ ਅਤੇ ਦੂਸਰੀ ਸਾਈਡ ਤੋਂ ਕੱਟ ਤਾਈਂ ਲਾਉਣੀ ਹੁੰਦੀ ਹੈ। ਇਸ ਤਰ੍ਹਾਂ ਇਹ ਆਪਾਂ ਸਾਰੀ ਸਿਲਾਈ ਲਾ ਲੈਣੀ ਹੈ ਆਸਣ ਵਾਲੀ। ਆਸਣ ਵਾਲੀ ਸਿਲਾਈ ਲਾਉਣ ਤੋਂ ਬਾਅਦ ਹੁਣ ਇਹ ਆਪਾਂ ਜਿਹੜਾ ਇੱਥੋਂ ਕੱਟ ਲਾਇਆ ਹੁੰਦਾ, ਇਹਨੂੰ ਆਪਾਂ ਇਸ ਤਰ੍ਹਾਂ ਇੱਥੋਂ ਇੱਥੋਂ ਵੀ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਹੈ ਇਹਦੀ। ਇਸ ਤਰ੍ਹਾਂ ਇਹਦੇ ਪੌਂਚੇ ਨਹੀਂ ਬਣਾਉਣੇ ਹੁੰਦੇ, ਸਿੰਪਲ ਹੀ ਮੋੜਨਾ ਹੁੰਦਾ ਇਹਨੂੰ ਬਸ। ਜੇ ਤੁਸੀਂ ਚਾਹੋ ਤਾਂ ਇਹਦੇ ਉੱਪਰ ਸਿਲਾਈ ਲਾ ਇਸ ਤਰ੍ਹਾਂ ਲਾ ਕੇ ਇੱਥੇ ਆਪਾਂ ਕੰਨੀਆਂ ਤੇ ਇਸ ਤਰ੍ਹਾਂ ਲੈਸ ਵੀ ਲਾ ਸਕਦੇ ਹਾਂ। ਇਹ ਦੂਸਰੇ ਆਪਾਂ ਸਿਲਾਈ ਲਗਾ ਰਹੇ ਹਾਂ। ਇਹ ਆਪਾਂ ਦੂਸਰੀ ਸਿਲਾਈ ਵੀ ਲਗਾ ਲਈ ਹੈ। ਹੁਣ ਆਪਾਂ ਇਹਦੇ ਬੈਲਟ ਲਾਵਾਂਗੇ।
ਇਹ ਆਪਾਂ ਬੈਲਟ ਤਿਆਰ ਕਰੀ ਹੋਈ ਹੈ, ਇਹਦੇ ਆਪਾਂ ਪਹਿਲਾਂ ਇਲਾਸਟਿਕ ਪਾਵਾਂਗੇ ਅਤੇ ਇਹ ਆਪਣੇ ਕੋਲੇ ਇਲਾਸਟਿਕ ਹੈ, ਆਪਾਂ ਇਹਦੇ ਜੋੜ ਵੀ ਲਾ ਲਿਆ ਇੱਥੇ। ਇਹ ਤੁਸੀਂ ਇਲਾਸਟਿਕ ਆਪਣੇ ਬੱਚੇ ਦੇ ਹਿਸਾਬ ਨਾਲ ਲਾ ਸਕਦੇ ਹੋ। ਇਹਨੂੰ ਇਸ ਤਰ੍ਹਾਂ ਵਿੱਚ ਰੱਖ ਕੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਵਿੱਚ ਪਾਉਣਾ ਹੁੰਦਾ। ਨੇਫਾ ਭਲਾਂ ਦੀ ਤੁਸੀਂ ਨਾ ਬਣਾਇਓ, ਇਲਾਸਟਿਕ ਦੇ ਨਾਲ ਇਸ ਤਰ੍ਹਾਂ ਇਲਾਸਟਿਕ ਵਿਚਲੀ ਸਾਈਡ ਰੱਖ ਕੇ ਸਿਲਾਈ ਥੋੜ੍ਹੀ ਜਿਹੀ ਦੂਰ ਲਾਉਣੀ ਹੈ ਇਸ ਤਰ੍ਹਾਂ। ਇਹ ਆਪਾਂ ਇਲਾਸਟਿਕ ਪਾ ਲਈ ਹੈ। ਦੇਖੋ, ਇਹਨੂੰ ਤੁਸੀਂ ਖਿੱਚ ਕੇ ਇਸ ਤਰ੍ਹਾਂ ਸੈੱਟ ਕਰ ਲੈਣਾ। ਹੁਣ ਆਪਾਂ ਬੈਲਟ ਨੂੰ ਸਲਵਾਰ ਦੇ ਨਾਲ ਲਗਾਵਾਂਗੇ ਇਸ ਤਰ੍ਹਾਂ। ਇਹ ਆਪਾਂ ਕੱਟ ਲਾ ਲੈਣਾ ਸੈਂਟਰ ਕਰਕੇ ਬੈਲਟ ਦਾ, ਉਧਰਲੀ ਆਸਣ ਵਾਲੀ ਸਿਲਾਈ ਤੋਂ ਇਸ ਤਰ੍ਹਾਂ। ਇਹ ਆਪਣੀ ਬੈਲਟ ਪੂਰੀ ਆਊਗੀ। ਇਹ ਆਪ ਸੈਂਟਰ ਕਰਕੇ ਬੈਲਟ ਦਾ ਆਪਾਂ ਕੱਟ ਲਾ ਲਿਆ ਸੀ। ਇਸ ਤਰ੍ਹਾਂ ਬੈਲਟ ਆਪਣੀ ਪੂਰੀ ਆਊਗੀ।
ਇਸ ਤਰ੍ਹਾਂ ਆਪਾਂ ਬੈਲਟ ਲਾ ਲਈ ਹੈ। ਇਹ ਆਪਣੀ ਬਿਟੀਆ ਲਈ ਧੋਤੀ ਸਲਵਾਰ ਬਣ ਕੇ ਤਿਆਰ ਹੈ। ਦੇਖੋ ਇਸ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।